ਹੰਝੂਆਂ ਨੂੰ ਜੋ ਸਮਝਦੇ ਨੇ ਸਿਰਫ਼ ਅੱਖਾਂ ਦਾ ਪਾਣੀ, ਉਹ ਸ਼ਾਇਦ ਨਹੀਂ ਪੜ੍ਹ ਸਕਦੇ, ਉਹ ਸ਼ਾਇਦ ਨਹੀਂ ਪੜ੍ਹ ਸਕਦੇ ਇਹ ਜ਼ਿੰਦਗੀ ਦੀ ਲੰਬੀ ਕਹਾਣੀ। ਹੰਝੂਆਂ ਨੂੰ ਜੋ ਸਮਝਦੇ ਨੇ ਸਿਰਫ਼ ਅੱਖਾਂ ਦਾ ਪਾਣੀ। ਕੁਝ ਹੰਝੂ ਦੁੱਖ 'ਚ ਨਿਕਲਦੇ ਨੇ ਤੇ ਕੁਝ ਸੁੱਖ 'ਚ ਨਿਕਲਦੇ ਨੇ, ਪਰ ਸਭ ਤੋਂ ਬੁਰੇ ਹੰਝੂ ਉਹ ਹੁੰਦੇ ਨੇ ਜੋ ਲੁਕ ਕੇ ਨਿਕਲਦੇ ਨੇ। ਦੁੱਖ ਦੇ ਹੰਝੂਆਂ ਨੂੰ, ਦੁੱਖ ਦੇ ਹੰਝੂਆਂ ਨੂੰ ਤਾਂ ਲੋਕਾਂ ਦਾ ਦਿਲਾਸਾ ਮਿਲ ਜਾਂਦਾ ਏ, ਤੇ ਖੁਸ਼ੀ ਦੇ ਹੰਝੂਆਂ ਵਿੱਚ ਮਨ ਨੂੰ ਹਾਸਾ ਮਿਲ ਜਾਂਦਾ ਏ। ਪਰ ਲੁਕ ਕੇ ਨਿਕਲਦੇ ਹੰਝੂਆਂ ਦਾ ਨਾ ਦਿਲਾਸਾ ਹੁੰਦਾ ਏ ਤੇ ਨਾ ਹੀ ਹਾਸਾ ਹੁੰਦਾ ਏ। ਉਹ ਤਾਂ ਖਾ ਜਾਂਦੇ ਨੇ, ਉਹ ਤਾਂ ਖਾ ਜਾਂਦੇ ਨੇ ਸਾਰੀ ਜ਼ਿੰਦਗਾਨੀ। ਹੰਝੂਆਂ ਨੂੰ ਜੋ ਸਮਝਦੇ ਨੇ ਸਿਰਫ਼ ਅੱਖਾਂ ਦਾ ਪਾਣੀ, ਉਹ ਸ਼ਾਇਦ ਨਹੀਂ ਪੜ੍ਹ ਸਕਦੇ ਜ਼ਿੰਦਗੀ ਦੀ ਕਹਾਣੀ।